ਨਿੱਕੀ ਉਮਰੇ ਬਾਬਲ ਸਾਨੂੰ ਲਾਡ ਲਡਾਉਂਦਾ ਰਿਹਾ, ਪੁੱਤਾਂ ਵਾਂਗੂੰ ਘੁੱਟ-ਘੁੱਟ ਸਾਨੂੰ ਸੀਨੇ ਲਾਉਂਦਾ ਰਿਹਾ। ਪੁੱਤਾਂ ਵਾਂਗੂੰ ਸਾਨੂੰ ਘੁੱਟ-ਘੁੱਟ ਸੀਨੇ ਲਾਉਂਦਾ ਰਿਹਾ। ਪਰ ਤੂੰ ਦਰਦ ਕਹਾਣੀ ਬਾਪੂ ਕਦੋਂ ਸੁਣਾ ਦੇਗਾ? ਓਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ। ਓਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ। ਧੀਆਂ ਖਾਤਰ ਬਾਪੂ ਕਰਦਾ ਰਿਹਾ ਕੁਰਬਾਨੀ ਤੂੰ, ਕਿਹੜੇ ਘਰ ਵਿੱਚ ਸਾਂਭੇ ਅਮਾਨਤ ਇਸ ਬੇਗਾਨੀ ਨੂੰ? ਕਿਹੜੇ ਘਰ ਵਿੱਚ ਸਾਂਭੇ ਅਮਾਨਤ ਇਸ ਬੇਗਾਨੀ ਨੂੰ? ਰਜਨੀ ਵਾਂਗੂੰ ਤੁਰ ਜਾਣਾ, ਰਜਨੀ ਵਾਂਗੂੰ ਤੁਰ ਜਾਣਾ, ਜਿਹਦੇ ਲੜ ਲਾ ਦੇਗਾ। ਓਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ। ਪੁੱਤਾਂ ਵਾਂਗੂੰ ਧੀਆਂ ਦਾ ਨਾ ਜ਼ੋਰ ਬਾਬਲਾ ਵੇ, ਤੇਰੇ ਕੋਲੋਂ ਲੈ ਜਾਣਗੇ ਕੋਈ ਹੋਰ ਬਾਬਲਾ ਵੇ। ਤੇਰੇ ਕੋਲੋਂ ਲੈ ਜਾਣਗੇ ਕੋਈ ਹੋਰ ਬਾਬਲਾ ਵੇ। ਲੱਭ ਕੇ ਸਿਰ ਦਾ ਸਾਈਂ ਸਾਡਾ ਲੜ ਤੂੰ ਫੜਾ ਦੇਗਾ। ਓਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ। ਓਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ। ਸੁਖੀ ਵਸੇ ਮੇਰੀ ਅੰਮੜੀ ਵੀਰੇ ਤੇ ਭਰਜਾਈਆਂ ਵੇ, ਧੀਆਂ ਨੇ ਹੋ ਜਾਣਾ ਬਾਬਲਾ ਅਖੀਰ ਪਰਾਈਆਂ ਵੇ। ਧੀਆਂ ਨੇ ਹੋ ਜਾਣਾ ਬਾਬਲਾ ਅਖੀਰ ਪਰਾਈਆਂ ਵੇ। ਡੋਲੀ ਤੁਰਦੀ ਤੋਂ ਸ਼ਹਿਨਾਈਆਂ, ਡੋਲੀ ਤੁਰਦੀ ਤੋਂ ਸ਼ਹਿਨਾਈਆਂ ਤੂੰ ਵਜਾ ਦੇਵੇਂਗਾ। ਓਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ। ਅਸਾਂ ਓਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ। ਦੇਸ ਤੇਰੇ ਤੋਂ ਆਉਣ ਸਾਨੂੰ ਠੰਡੀਆਂ ਹਵਾਵਾਂ ਵੇ, ਪਾਲੀ ਵੀਰੇ ਨੂੰ ਭੇਜ ਦੇਈਂ ਮੈਂ ਜਦੋਂ ਬੁਲਾਵਾਂ ਵੇ। ਪਾਲੀ ਵੀਰੇ ਨੂੰ ਭੇਜ ਦੇਈਂ ਮੈਂ ਜਦੋਂ ਬੁਲਾਵਾਂ ਵੇ।
ਕਹਿੰਦਾ ਏ ਕੁਲਵੀਰ ਵਿਛੋੜੇ ਲੰਮੇ ਪਾ ਦੇਂਗਾ, ਉਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਂਗਾ। ਮੈਂ ਉਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਂਗਾ। ਅਸਾਂ ਉਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਂਗਾ। ਧੰਨਵਾਦ ਜੀ।